ਆਪਣੇ ਆਪ ਦੀ ਸ਼ਾਂਤੀ ਨੂੰ ਜੇ ਸਦਾ ਲਈ ਬਰਕਰਾਰ ਰੱਖਣਾ ਚਾਹੁੰਦੇ ਹੋ ਤਾਂ ਚਾਰ ਤਰ੍ਹਾਂ ਦੇ ਮਨੁੱਖਾਂ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਰੱਖਿਓ। ਪਹਿਲੇ ਨੰਬਰ ਤੇ ਮੂਰਖੈ ਨਾਲ ਨਾ ਲੁੱਝੀਐ। ਗੁਰੂ ਪਾਤਸ਼ਾਹ ਕਹਿੰਦੇ ਮੂਰਖ ਇਨਸਾਨ ਦੇ ਨਾਲ ਕਦੇ ਵੀ ਬਹਿਸ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨਾਂ ਨੇ ਕਦੇ ਵੀ ਨਹੀਂ ਬਦਲਣਾ ਹੁੰਦਾ, ਉਹਨਾਂ ਦੀ ਬਿਰਤੀ ਹੀ ਐਸੀ ਬਣ ਚੁੱਕੀ ਹੁੰਦੀ। ਉਹ ਬਹਿਸ ਕਰ ਸਕਦੇ ਨੇ, ਉਹ ਤੁਹਾਡਾ ਟਾਈਮ ਵੇਸਟ ਕਰ ਸਕਦੇ ਨੇਗੇ, ਪਰ ਬਦਲਣਗੇ ਕਦੇ ਵੀ ਨਹੀਂ। ਦੂਸਰੇ ਨੰਬਰ ਤੇ ਕਬੀਰ ਸਾਕਤ ਸੰਗ ਨਾ ਕੀਜੀਏ ਦੂਰ ਹੈ ਜਾਈਏ ਭਾਗ, ਬਾਸਣ ਕਾਰੋ ਪਰਸੀਐ ਤੋ ਕਛ ਲਾਗੇ ਦਾਗ। ਸਾਕਤ ਦਾ ਅਰਥ ਹੁੰਦਾ ਹੈ ਜਿਹੜਾ ਮਨੁੱਖ ਰੱਬ ਨਾਲੋਂ ਟੁੱਟਿਆ ਹੋਇਆ ਏ, ਹਮੇਸ਼ਾ ਨੈਗੇਟਿਵਿਟੀ ਦੀਆਂ ਗੱਲਾਂ ਕਰਦਾ ਏ ਤੇ ਹਮੇਸ਼ਾ ਹੀ ਢਹਿੰਦੀ ਕਲਾ ਦੇ ਵਿੱਚ ਰਹਿੰਦਾ ਏ। ਤਾਂ ਗੁਰੂ ਪਾਤਸ਼ਾਹ ਕਹਿੰਦੇ ਜੇ ਐਸੇ ਮਨੁੱਖ ਦਾ ਸੰਗ ਕੀਤਾ ਜਾਏ, ਜੇ ਕਿਸੇ ਕਾਲੇ ਜਾਂ ਗੰਦੇ ਭਾਂਡੇ ਨੂੰ ਵਰਤਾਂਗੇ ਤਾਂ ਕਹਿੰਦੇ ਉਹਦਾ ਫਿਰ ਥੋੜਾ ਬਹੁਤਾ ਦਾਗ ਤੇ ਲੱਗੇਗਾ। ਤੀਸਰੇ ਨੰਬਰ ਤੇ ਉਹਨਾਂ ਪਾਸ ਦੁਆਸ ਨਾ ਭਿੱਟੀਐ ਜਿਨ੍ਹਾਂ ਅੰਤਰ ਕ੍ਰੋਧ ਚੰਡਾਲ। ਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਜਾਣਾ ਚਾਹੀਦਾ ਜਿਨ੍ਹਾਂ ਦੇ ਅੰਦਰ ਸਦਾ ਹੀ ਕ੍ਰੋਧ ਰੂਪੀ ਭੂਤ ਵਸਦਾ ਏ, ਕਿਉਂਕਿ ਉਹ ਮਨੁੱਖ ਆਪਣੇ ਆਪ ਤੇ ਉਹਨਾਂ ਦਾ ਕੰਟਰੋਲ ਨਹੀਂ ਏ, ਉਹ ਕ੍ਰੋਧ ਦੇ ਵਿੱਚ ਤੁਹਾਡਾ ਵੀ ਨੁਕਸਾਨ ਕਰਨਗੇ। ਚੌਥਾ ਤੇ ਲਾਸਟ, ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਥਾਂ ਤੇ ਸਮਝਾਇਆ, ਸੁਆਣ ਪੂਛ ਜਿਉ ਭਇਓ ਨਾ ਸੂਧੋ ਕੋਟ ਜਤਨ ਮੈਂ ਕੀਨੋ। ਕਹਿੰਦੇ ਕੁੱਤੇ ਦੀ ਪੂਛ ਕਦੇ ਵੀ ਸਿੱਧੀ ਨਹੀਂ ਹੋਈ, ਮੈਂ ਕਰੋੜਾਂ ਹੀ ਯਤਨ ਕਰਕੇ ਵੇਖ ਲਏ। ਕਈ ਵਾਰ ਅਸੀਂ ਕਿਸੇ ਨੂੰ ਬਦਲਣਾ ਚਾਹੁੰਦੇ ਹਾਂ, ਕਰੋੜਾਂ ਯਤਨ ਕਰਦੇ ਹਾਂ, ਬਹੁਤ ਐਫਰਟਸ ਕਰਦੇ ਹਾਂ, ਪਰ ਉਹ ਕਦੇ ਵੀ ਨਹੀਂ ਬਦਲਦਾ। ਤਾਂ ਗੁਰੂ ਪਾਤਸ਼ਾਹ ਕਹਿੰਦੇ ਐਸੇ ਮਨੁੱਖ ਤੇ ਟਾਈਮ ਵੇਸਟ ਕਰਨ ਦਾ ਕੋਈ ਵੀ ਲਾਭ ਨਹੀਂ, ਇਹਨਾਂ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ।